ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਆਪਣਾ channel Ravindera Entertainment and gardening channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ, ਤਾਂ ਜੋ ਤੁਹਾਡੇ ਤੋਂ ਜਿਹੜਾ ਪਿਆਰ ਮਿਲਦਾ ਰਹੇ, ਆਪਾਂ ਤੁਹਾਨੂੰ ਜਿਹੜੀਆਂ ਫਰੂਟਸ ਰਿਗਾਰਡਿੰਗ ਪਲਾਂਟ ਦੀਆਂ ਜਿਹੜੀਆਂ ਵੀਡੀਓ ਦਿੰਦੇ ਰਹੀਏ ਜੀ। ਤੇ ਅੱਜ ਆਪਾਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਗੁਲਾਬ ਦੇ ਬੂਟੇ ਦੀ ਜੀ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਆਪਣੇ ਤਕਰੀਬਨ ਸਾਰੇ ਘਰਾਂ ਦੇ ਵਿੱਚ ਗੁਲਾਬ ਦੇ ਬੂਟੇ ਜਿਹੜੇ ਲੱਗੇ ਹੁੰਦੇ ਆ ਜੀ। ਹੁਣ ਜਿਸ ਤਰ੍ਹਾਂ ਅੱਜ ਕੱਲ੍ਹ ਮੌਸਮ ਜਿਹੜਾ ਚੱਲਦਾ ਪਿਆ ਵਾ, ਆਪਣੇ ਫੁੱਲਾਂ ਦੀ ਰੁੱਤ ਦਾ ਮੌਸਮ ਚੱਲਦਾ ਪਿਆ ਵਾ, ਤੇ ਗੁਲਾਬ ਦੇ ਜਿਹੜੇ ਫੁੱਲ ਉਹ ਖਿੜਦੇ ਪਏ ਆ ਜੀ। ਤੇ ਜ਼ਿਆਦਾਤਰ ਆਪਾਂ ਇਹ ਕਰਦੇ ਕਿ ਫੁੱਲ ਖਿੜ ਜਾਂਦਾ, ਉਹ ਡਿੱਗ ਜਾਂਦਾ ਤੇ ਆਪਾਂ ਉਹਦੀ ਜਿਹੜੀ ਆ ਵਰਤੋਂ ਨਹੀਂ ਕਰਦੇ ਜ਼ਿਆਦਾ। ਜੇਕਰ ਆਪਾਂ ਇਸੇ ਗੁਲਾਬ ਦੇ ਫੁੱਲ ਨੂੰ ਇਕੱਠਾ ਕਰਕੇ ਤੇ ਆਪਾਂ ਇਹਨੂੰ ਕਾਫੀ ਚੀਜ਼ਾਂ ਦੇ ਵਿੱਚ ਵਰਤ ਸਕਦੇ ਹਾਂ। ਜਿਵੇਂ ਕਿ ਆਪਾਂ ਗੁਲਕੰਦ ਹੋ ਗਈ। ਗੁਲਕੰਦ ਬਣਾਉਣ ਵਾਸਤੇ ਆਪਾਂ ਨੂੰ ਜਿਹੜੇ ਇੱਦਾਂ ਦੇ ਲਾਲ ਜਿਹੜਾ ਫੁੱਲ ਆ, ਦੇਸੀ ਗੁਲਾਬ ਦਾ ਫੁੱਲ ਜਿਹੜਾ ਚਾਹੀਦਾ ਹੁੰਦਾ ਵਾ, ਕਾਫੀ ਸਾਰੇ ਫੁੱਲ ਇਕੱਠੇ ਕਰਕੇ ਆਪਾਂ ਗੁਲਕੰਦ ਬਣਾ ਸਕਦੇ ਹਾਂ। ਤੇ ਗੁਲਕੰਦ ਦੀਆਂ ਤੁਹਾਨੂੰ ਬਣਾਉਣ ਦੀਆਂ ਵੀਡੀਓਜ਼ YouTube 'ਤੇ ਕਾਫੀ ਜ਼ਿਆਦਾ ਮਿਲ ਜਾਣਗੀਆਂ ਜੀ। ਹੋਰ ਆਪਾਂ ਇਹਨੂੰ ਇਕੱਠੇ ਕਰਕੇ ਪੱਤਿਆਂ ਨੂੰ ਚਾਹ ਦੇ ਵਿੱਚ ਯੂਜ਼ ਕਰ ਸਕਦੇ ਹਾਂ ਤੇ ਸ਼ਰਦਾਈ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਮਸਾਲੇ ਦੇ ਵਿੱਚ ਵੀ ਇਹਨੂੰ ਆਪਾਂ ਪਾ ਸਕਦੇ ਹਾਂ। ਹੋਰ ਕਾਫੀ ਚੀਜ਼ਾਂ ਦੇ ਵਿੱਚ ਆਪਾਂ ਗੁਲਾਬ ਦੇ ਫੁੱਲ ਜਿਹੜੇ ਉਹ ਆਪਾਂ ਵਰਤੋਂ ਕਰ ਸਕਦੇ ਹਾਂ ਜੀ। ਠੀਕ ਹੈ ਜੀ। ਬਾਕੀ ਗੁਲਾਬ ਦੇ ਜਿਹੜੇ ਤੁਹਾਨੂੰ ਪਤਾ ਹੈ ਕਿ ਫੁੱਲ ਦੀ ਖੁਸ਼ਬੂ ਕਾਫੀ ਜ਼ਿਆਦਾ ਹੁੰਦੀ ਆ ਤੇ ਖਿੜੇ ਜਿਹੜੇ ਫੁੱਲ ਉਹ ਕਾਫੀ ਜ਼ਿਆਦਾ ਆਪਾਂ ਨੂੰ ਸੋਹਣੇ ਲੱਗਦੇ ਆ ਜੀ। ਦੂਸਰਾ ਇਹ ਹੈ ਕਿ ਆਪਾਂ ਮੰਨ ਲਓ ਕਿ ਇਹ ਪਲਾਂਟ ਜਿਹੜਾ ਵਾ ਕਟਿੰਗ ਤੋਂ ਵੀ ਤਿਆਰ ਕਰ ਸਕਦੇ ਹਾਂ ਘਰੇ ਆਪਣੇ। ਵੈਸੇ ਤਾਂ ਇਹ ਨਰਸਰੀ ਦਾ ਆਪਾਂ ਨੂੰ ਆਮ ਫਲਾਵਰ ਜਿਹੜੇ ਆ ਮਿਲ ਜਾਂਦੇ ਆ ਗੁਲਾਬ ਦੇ। ਜੇਕਰ ਤੁਹਾਡੇ ਕੋਲ ਇੱਕ ਬੂਟਾ ਵਾ, ਤੁਸੀਂ ਇੱਕ ਬੂਟੇ ਤੋਂ ਹੋਰ ਬੂਟੇ ਤਿਆਰ ਕਰ ਸਕਦੇ ਜੇ ਇਹਦੀਆਂ ਕਟਿੰਗ ਕਰਕੇ। ਜਿਵੇਂ ਹੁਣ ਆਹ ਦਸੰਬਰ ਦਾ ਮੌਸਮ ਚੱਲਦਾ ਪਿਆ ਵਾ, ਇਹਦੇ ਵਿੱਚ ਆਪਾਂ ਕਟਿੰਗਸ ਕੱਟ ਕੇ ਤੇ ਕਿਸੇ ਗਮਲੇ ਜਾਂ ਕਿਸੇ ਕਿਆਰੀ ਦੇ ਵਿੱਚ ਕਟਿੰਗ ਕਲਮਾਂ ਨੂੰ ਲਗਾ ਕੇ ਤੇ ਉਹਨਾਂ ਨੂੰ ਪਾਣੀ ਰੂਟੀਨ ਦੇ ਹਿਸਾਬ ਨਾਲ ਦਿੰਦੇ ਰਹੀਏ ਤੇ ਇਹ ਜਿਹੜੇ ਆ ਬੂਟੇ ਆਪਾਂ ਤਿਆਰ ਕਰ ਸਕਦੇ ਹਾਂ ਘਰ ਦੇ ਵਿੱਚ। ਹਾਂਜੀ, ਗੁਲਾਬ ਦੀਆਂ ਪੱਤੀਆਂ ਖਾਣ ਨਾਲ ਆਪਾਂ ਨੂੰ ਬਹੁਤ ਸਾਰੇ ਫਾਇਦੇ ਆ ਜੀ। ਇਸ ਦੇ ਗੁਲਾਬ ਦੀਆਂ ਪੱਤੀਆਂ ਦੇ ਵਿੱਚ ਆਪਾਂ ਨੂੰ ਵਿਟਾਮਿਨ ਮਿਲ ਜਾਂਦਾ A, C, E ਤੇ ਨਾਲ ਆਪਾਂ ਨੂੰ ਕੈਲਸ਼ੀਅਮ ਤੇ ਆਇਰਨ ਇਹਦੇ ਵਿੱਚੋਂ ਮਿਲ ਜਾਂਦਾ ਵਾ। ਤੇ ਜੇਕਰ ਆਪਾਂ ਗੁਲਾਬ ਦੀਆਂ ਪੱਤੀਆਂ ਦਾ ਸੇਵਨ ਜ਼ਿਆਦਾ ਕਰਦੇ ਹਾਂ, ਆਪਣੀ ਜਿਹੜੀ ਆ ਚਮੜੀ ਉਹ ਨਿਖਰਦੀ ਆ, ਖੂਬਸੂਰਤ ਬਣਦੀ ਆ ਜੀ। ਤੇ ਇਹਦੀ ਗੁਲਾਬ ਦੀ ਜਿਹੜੀ ਮੇਨ ਗੱਲ ਹੈ, ਉਹ ਤਸੀਰ ਜਿਹੜੀ ਉਹ ਠੰਡੀ ਹੁੰਦੀ ਆ ਪੱਤੀਆਂ ਦੀ। ਤੇ ਇਹਦਾ ਆਪਾਂ ਜ਼ਿਆਦਾ ਯੂਜ਼ ਕਰਨ ਨਾਲ ਆਪਣੇ ਜਿਗਰ ਦੀ ਗਰਮੀ ਜਿਹੜੀ ਉਹ ਖਤਮ ਹੁੰਦੀ ਆ। ਹਾਂਜੀ, ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ, ਉਹ ਗੁਲਾਬ ਦੀਆਂ ਪੱਤੀਆਂ ਦਾ ਸੇਵਨ ਕਰ ਸਕਦੇ ਆ। ਗੁਲਾਬ ਦੀਆਂ ਫੁੱਲਾਂ ਦੀਆਂ ਪੱਤੀਆਂ ਖਾਣ ਨਾਲ ਕਬਜ਼ ਦੀ ਪ੍ਰੋਬਲਮ ਠੀਕ ਹੁੰਦੀ ਆ ਜੀ। ਤੇ ਪੇਟ ਦੀਆਂ ਜਿਹੜੀਆਂ ਇਨਫੈਕਸ਼ਨਸ ਹੁੰਦੀਆਂ, ਉਹ ਵੀ ਇਹ ਗੁਲਾਬ ਦੀਆਂ ਪੱਤੀਆਂ ਖਾਣ ਨਾਲ ਬਹੁਤ ਜ਼ਿਆਦਾ ਸਹੀ ਹੁੰਦੀਆਂ ਜੀ। ਹਾਂਜੀ, ਇਹ ਸੀਗੀ ਅੱਜ ਗੁਲਾਬ ਦੇ ਫੁੱਲ ਦੇ ਬੂਟੇ ਉੱਪਰ ਆਪਣੀ ਵੀਡੀਓ ਜੀ। ਮਿਲਦੇ ਜੀ ਆਪਾਂ ਫੇਰ ਤੁਹਾਨੂੰ ਕਿਸੇ ਨਾ ਕਿਸੇ ਨਵੀਂ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਦਾ ਧੰਨਵਾਦ ਜੀ।